ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ 'ਚ ਪੰਚਾਇਤ ਭਵਨ ਆਏ ਹੋਏ ਹਾਂ, ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰੀਬਿਊਸ਼ਨ ਸੈਂਟਰ ਵੀ ਇਹੀ ਹੈ। ਇੱਥੇ ਸਮਾਨ ਕਲੈਕਟ ਹੋ ਰਿਹਾ, ਇੱਥੋਂ ਹੀ ਅੱਗੇ ਅਫੈਕਟਡ ਏਰੀਆਜ਼ ਜਿਹੜੇ ਗੁਰਦਾਸਪੁਰ ਡਿਸਟ੍ਰਿਕਟਸ ਦੇ, ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਵਰਸਟ ਕੰਡੀਸ਼ਨ ਦੇ ਵਿੱਚ ਹੈ। ਹੋਰ ਮੈਡਮ ਕਿਹੜੇ ਆਰਟੀਓ ਮੈਮ ਸਾਡੇ ਕੋਲ ਨਵਜੋਤ ਸ਼ਰਮਾ ਜੀ ਨੇ। ਹੋਰ ਕਿਹੜੇ ਕਿਹੜੇ ਅਫੈਕਟਡ ਏਰੀਆਜ਼ ਨੇ?
ਸਾਡੀਆਂ ਤਿੰਨ ਸਬ ਡਿਵੀਜ਼ਨਸ ਨੇ ਜਿਹੜੀਆਂ ਸਭ ਤੋਂ ਜ਼ਿਆਦਾ ਇਫੈਕਟਡ ਨੇ, ਡੇਰਾ ਬਾਬਾ ਨਾਨਕ, ਕਲਾਨੌਰ ਤੇ ਦੀਨਾਨਗਰ।
ਕਲਾਨੌਰ ਔਰ ਦੀਨਾ ਨਗਰ ਵੀ, ਜਿੱਦਾਂ ਮੈਂ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ, ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਸ਼ਰਧਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ। ਆ ਸਾਡੇ ਵੀ ਨਾਲ ਮੇਰੀ ਟੀਮ ਆਈ ਹੈ ਜੀ। ਸਾਡੇ ਕੋਲ ਅ, ਪਸ਼ੂਆਂ ਦਾ ਚਾਰਾ, ਜਿਹਨੂੰ ਅਚਾਰ ਕਹਿ ਦਿੰਦੇ ਆ ਆਪਾਂ, ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ 'ਚ, ਉਹ ਨੇ ਜੀ। ਇਹ ਬੈਡਲੀ ਰਿਕੁਆਇਰਡ ਹੈ। ਕੁਝ ਲੋਕ ਇਹ ਸਮਝ ਰਹੇ ਨੇ ਕਿ ਸ਼ਾਇਦ ਬਹੁਤ ਪਹੁੰਚ ਰਹੇ ਆ, ਇਹਦੀ ਲੋੜ ਨਹੀਂ ਅੱਗੋਂ, ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ। ਔਰ ਇਹਦੀ ਖਾਸੀਅਤ ਇਹ ਹੈ ਕਿ ਖਰਾਬ ਨਹੀਂ ਹੁੰਦਾ। ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹੈ। ਹਾਂਜੀ ਹਾਂਜੀ ਕਿਉਂਕਿ।
ਨਹੀਂ ਹੁੰਦਾ ਜੀ ਖਰਾਬ।